ਤਾਂ ਦੋਸਤੋ, ਅੱਜ ਦੀ ਨਵੀਂ ਵੀਡੀਓ ਦੇ ਵਿੱਚ ਦੋਸਤੋ ਆਪਾਂ ਨਾ ਤੁਹਾਨੂੰ ਇੱਕ ਬੱਕਰੀ ਦਿਖਾਉਣੇ ਆ, ਸੂਈ ਹੋਈ ਹੈਗੀ ਤੇ ਪਿੱਛੇ ਦੋ ਇਹਦੇ ਮੇਮਣੇ ਨੇ। ਬਾਈ ਨਾਲ ਵੀ ਗੱਲਬਾਤ ਕਰਾਵਾਂਗੇ। ਆਪਾਂ ਖੜੇ ਆ ਪਿੰਡ ਕੁੱਬੇ, ਜ਼ਿਲ੍ਹਾ ਸੰਗਰੂਰ, ਨੇੜੇ ਧਨੌਲਾ ਮੰਡੀ ਰਹਿ ਜਾਂਦਾ। ਇਹ ਬੱਕਰੀ ਹੈ ਜਿਹੜੀ ਤਾਜ਼ੀ ਸੂਈ ਹੈਗੀ। ਗੱਲਬਾਤ ਵੀ ਆਪਾਂ ਬਾਈ ਨਾਲ ਕਰਾਉਣੇ ਆ, ਤੁਹਾਨੂੰ ਦਿਖਾਉਣੇ ਆ ਕੀ ਰੇਟ ਹੈ ਇਹਦਾ, ਵੇਚਣੀ ਆ ਬਾਈ ਨੇ। ਤੇ ਬਾਈ ਲਵੇ ਇੱਕ ਬਰੀਡਰ ਰੱਖੇ ਹੋਏ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਟੌਪ ਦੇ ਦੇਖ ਸਕਦੇ ਹੋ ਤੁਸੀਂ, ਪਿਓਰ ਵਾਈਟ। ਬਾਈ, ਕਿੰਨੇ ਦਿਨਾਂ ਦੀ ਸੂਈ ਆ ਇਹ?
ਇਹਨੂੰ ਬਾਈ ਪੂਰਾ ਮਹੀਨਾ ਹੋ ਗਿਆ ਸੂਈ ਨੂੰ।
ਮਹੀਨਾ ਹੋ ਗਿਆ ਸੂਈ ਨੂੰ।
ਹਾਂ।
ਪਿੱਛੇ ਬੱਚੇ ਕਿਹੜੇ ਕਿਹੜੇ ਨੇਗੇ?
ਬੱਚੇ ਦੋਹੇ ਨੇ ਬਾਈ, ਦੋਹੇ ਬੱਕਰੇ ਨੇਗੇ।
ਦੋਹੇ ਬੱਕਰੇ ਨੇ, ਠੀਕ ਆ। ਚਾਰੂ ਚੂਰੂ ਵਧੀਆ ਬਾਈ?
ਬਾਈ ਤੇਰੇ ਸਾਹਮਣੇ ਲਾ, ਬੱਕਰੀ ਪੂਰੀ ਰਾਜੀ ਆ।
ਠੀਕ ਆ ਬਾਈ। ਕੀ ਮੁੱਲ ਕਰਦੇ ਹੋ ਬਾਈ ਇਹਦਾ?
ਦੇਖ ਲੈ ਬਾਈ, ਬੋਤਲਾਂ ਵਾਂਗੂ ਪਏ ਨੇ।
ਥਣ ਦੇਖ ਸਕਦੇ ਹੋ ਦੋਸਤੋ ਤੁਸੀਂ।
ਨਾ ਪਕੜੂ ਨਾ ਆਈ ਇਹਦੇ, ਫਿਰ ਵੀ ਦੇਖ ਲੈ ਤੂੰ ਬਾਈ, ਬੋਤਲਾਂ ਵਾਂਗੂ ਥਣ ਪਏ ਨੇਗੇ।
ਠੀਕ ਆ ਬਾਈ। ਇਹਦਾ ਕੀ ਮੁੱਲ ਕਰਦੇ ਹੋ ਬਾਈ?
ਇਹਦਾ ਮੁੱਲ ਬਾਈ 30,000 ਆ।
ਠੀਕ ਆ। ਕਿੰਨੇ ਦੀ ਦੇ ਦੋਗੇ?
ਬਾਈ 28,000 ਦੀ ਦੇ ਦਾਂ ਤੇਰੇ, ਜੇ ਕੋਈ ਸ਼ੇਅਰ ਕਰਕੇ ਵੀਡੀਓ ਆਉਂਦਾ ਤੇਰੀ।
ਠੀਕ ਆ। ਮੋਬਾਈਲ ਨੰਬਰ ਬੋਲ ਦੇ ਬਾਈ ਆਪਣਾ।
ਮੈਂ 62398, 62398 39540।
62398 39528, ਦੇਖ ਸਕਦੇ।
39540।
39540। ਸਕਰੀਨ ਤੇ ਚੱਲਦਾ ਦੋਸਤੋ, ਕਿਸੇ ਵੀਰ ਨੇ ਖਰੀਦਣੀ ਆ ਤਾਂ ਤੁਸੀਂ ਸੰਪਰਕ ਕਰਕੇ ਖਰੀਦ ਸਕਦੇ ਹੋਗੇ। ਦੇਖੋ, ਬਹੁਤ ਵਧੀਆ ਨੇ ਪਿੱਛੇ। ਤੇ ਉਹ ਬਰੀਡਰ ਦੀ ਕੀ ਗੱਲਬਾਤ ਆ?
ਉਹ ਦੇਖ ਲੈ ਤੇਰੇ ਸਾਹਮਣੇ ਹੈਗਾ। ਇਹ ਹਜੇ ਚਾਰ ਦੰਦ ਆ ਇਹਦਾ ਬਰੀਡਰ।
ਕਿੰਨੇ ਚਿਰ ਦਾ ਹੋ ਗਿਆ ਇਹ ਚਾਰ ਦੰਦ ਦਾ?
ਇਹ 2 ਸਾਲ 2 ਮਹੀਨੇ ਦਾ ਹੋ ਗਿਆ ਬਈ।
ਠੀਕ ਆ।
ਪਹਿਲਾਂ ਤਾਂ ਵੱਡਾ ਵੇਚਤਾ ਜੀ ਆਪਾਂ, ਉਹ ਮਾਰਨ ਲੱਗ ਗਿਆ ਸੀਗਾ।
ਠੀਕ ਆ।
ਹੁਣ
ਉਹ ਕਿਹੜੀ ਨਸਲ ਆ ਬਰੀਡਰ ਦੀ?
ਇਹ ਨੱਥੋਂ ਵਾਲਾ ਕਿਹੜਾ ਚਿੜੀ ਹੈਗਾ?
ਹਾਂ ਬਾਈ।
ਮੁਸਲਮਾਨ।
ਅੱਛਾ।
ਉਹਦੀ ਨਸਲ ਆ ਬਈ ਇਹ।
ਠੀਕ ਆ। ਗੁਲਾਬੀ ਚਮੜੀ ਵਾਲਾ ਉਹ ਕਹਿੰਦੇ ਇਹਨੂੰ?
ਗੁਲਾਬੀ ਵਾਲਾ।
ਪਿਓਰ ਗੁਲਾਬੀ ਚਮੜੀ ਵਾਲਾ। ਦੇਖੋ ਦੋਸਤੋ ਤੁਸੀਂ, ਪਿਓਰ ਗੁਲਾਬੀ ਚਮੜੀ ਦਾ। ਲੈ ਦੋਸਤੋ, ਇਹ ਗੁਲਾਬੀ ਚਮੜੀ ਵਾਲਾ ਜਿਹੜਾ ਤੁਸੀਂ ਦੇਖ ਰਹੇ ਹੋ ਬਰੀਡਰ, ਇਹ ਬਾਈ ਲਵੇ ਬੱਕਰੀਆਂ ਕ੍ਰਾਸ ਕਰਨ ਖਾਤਰ ਰੱਖਿਆ ਹੋਇਆ ਹੈਗਾ। ਕਿਸੇ ਵੀਰ ਨੇ ਬੱਕਰੀ ਕ੍ਰਾਸ ਕਰਾਉਣੀ ਆ ਤਾਂ ਤੁਸੀਂ ਉਰੇ ਲਿਆ ਸਕਦੇ ਹੋ। ਬਾਈ, ਕੀ ਫੀਸ ਆ ਬੱਕਰੀ ਕ੍ਰਾਸ ਕਰਾਉਣ ਦੀ?
1500 ਰੁਪਿਆ ਫੀਸ ਹੈ ਜੀ।
1500। ਕਿੰਨੇ ਚਿਰ ਤੋਂ ਹੁਣ ਤੁਹਾਡਾ ਇਹ ਕੰਮ ਸਟਾਰਟ, ਕਿੰਨਾ ਚਿਰ ਹੋ ਗਿਆ ਬੱਕਰੀਆਂ ਰੱਖੇ ਨੂੰ?
ਸੱਤਵਾਂ ਸਾਲ ਲੱਗ ਗਿਆ ਬਾਈ।
ਸੱਤਵਾਂ ਸਾਲ ਲੱਗ ਗਿਆ। ਠੀਕ ਆ। ਲੈ ਦੋਸਤੋ, ਕਿਸੇ ਵੀਰ ਨੇ ਕੋਈ ਵੀ ਬੱਕਰੀ ਕ੍ਰਾਸ ਕਰਾਉਣੀ ਆ ਤਾਂ ਤੁਸੀਂ ਉਰੇ ਬਰੀਡਰ ਲਵੇ ਲਿਆ ਸਕਦੇ ਹੋ, ਪਿਓਰ ਗੁਲਾਬੀ ਚਮੜੀ ਦਾ। ਬੱਚੇ ਕਿਵੇਂ ਆਉਂਦੇ ਆ ਬਾਈ ਇਹਦੇ ਬਰੀਡਰ ਦੇ?
ਬੱਚੇ ਬਾਈ ਦੋ ਵੀ ਆਏ ਨੇਗੇ।
ਠੀਕ ਆ।
ਐਤਕੀ ਤਿੰਨ ਵੀ ਸੀਗੇ।
ਠੀਕ ਆ ਬਾਈ। ਪਿਓਰ।
ਇਹ ਪੱਠ ਤਾਂ ਇੱਕ ਕੱਢਦੀ ਹੀ ਕੱਢਦਾ ਇਹ।
ਠੀਕ ਆ।
ਇੱਕ ਪੱਠ ਤਾਂ ਆਉਂਦੀ ਆਉਂਦੀ ਆ।
ਠੀਕ ਆ ਵੀਰੇ। ਲੈ ਦੋਸਤੋ, ਬਾਈ ਕਹਿੰਦਾ ਇੱਕ ਪੱਠ ਤੇ ਦੋ ਬੱਕਰੇ, ਤਿੰਨ ਬੱਚੇ ਵੀ ਦੇ ਸਕਦੀ ਆ ਬੱਕਰੀ ਤੇ ਦੋ ਬੱਚੇ ਵੀ ਦੇ ਸਕਦੀ ਹੈਗੀ। ਕੋਈ ਚੰਗੀ ਬੱਕਰੀ ਹੈ ਜਿਹੜੀ ਕਿਸੇ ਵੀਰ ਨੇ ਕ੍ਰਾਸ ਕਰਾਉਣੀ ਆ ਜਾਂ ਬੱਕਰੀ ਕਿਸੇ ਬਾਈ ਨੇ ਖਰੀਦਣੀ ਆ ਤਾਂ ਸਕਰੀਨ ਤੇ ਜਿਹੜਾ ਨੰਬਰ ਚੱਲਦਾ ਹੈਗਾ, ਉਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ। ਦੋਸਤੋ, ਬਾਈ ਲਵੇ ਨਾ ਇੱਕ ਵੱਡੇ ਕੱਦੀ ਇਹ ਕੁੱਤਾ ਹੈਗਾ ਤੇ ਕਿਸੇ ਨੇ ਵੀ ਕੋਈ ਕੁੱਤੀ ਕ੍ਰਾਸ ਕਰਾਉਣੀ ਆ ਤਾਂ ਬਾਈ ਤੋਂ ਕਰਾ ਸਕਦੇ ਹੋ। ਦੇਖ ਸਕਦੇ ਤੁਸੀਂ, ਬਹੁਤ ਵੱਡਾ ਹੈਗਾ। ਤੇ ਬਾਈ ਲਵੇ ਦੋ ਕੁੱਤੀਆਂ ਨੇ ਜਿਹੜੀਆਂ ਉਹ ਸੂਣ ਵਾਲੀਆਂ ਨੇਗੀਆਂ ਤੇ ਕਿਸੇ ਵੀ ਬਾਈ ਨੇ ਕੋਈ ਵੀ ਉਹ ਕੁੱਤੀਆਂ ਚੋਂ ਬੱਚਾ ਖਰੀਦਣਾ ਹੋਇਆ ਤਾਂ ਤੁਸੀਂ 2 ਕੁ ਮਹੀਨਿਆਂ ਤੱਕ ਫੋਨ ਕਰਕੇ ਬੱਚਾ ਖਰੀਦ ਸਕਦੇ ਹੋ, ਉਦੋਂ ਵੀ ਵੀਡੀਓ ਪਾ ਦਾਂਗੇ। ਤੇ ਬਾਈ ਲਵੇ ਉਹ ਬਾਈ ਕਿੰਨੀਆਂ ਕੁੱਤੀਆਂ ਸੂਣ ਵਾਲੀਆਂ ਨੇ? ਆ ਜਾ ਉਰੇ, ਉਰੇ ਆ ਜਾ।
ਦੋ ਨੇ ਬਾਈ, ਦੋ ਨੇ ਸੂਣ ਵਾਲੀਆਂ।
ਦੋ ਸੂਣ ਵਾਲੀਆਂ ਨੇ, ਇਹਦੀਆਂ ਹੀ ਨੇ ਉਹ ਵੀ?
ਹਾਂ ਹਾਂ ਹਾਂ, ਇਹ ਵੀ ਕੁੱਤਾ ਹੈ ਨਿਆਣਾ ਹੀ ਹੈਗਾ, ਇਹ ਵੀ ਸਾਰਾ ਵੀ 1.5 ਸਾਲ ਤੋਂ ਘੱਟ ਹੀ ਵਾਲੇ।
ਠੀਕ ਆ, ਠੀਕ ਆ।
ਹਾਂ,
2 ਮਹੀਨਿਆਂ ਨੂੰ ਸੂਣਗੀਆਂ?
ਨਾ ਨਾ, ਹਫ਼ਤੇ ਹੀ ਰਹਿੰਦਾ ਸੂਣ ਚ ਬਈ।
ਹਾਂ, ਅੱਛਾ, ਹਫਤਾ ਰਹਿੰਦਾ ਸੂਣ 'ਚ, ਠੀਕ ਆ।
ਹਾਂ,
ਲੈ ਦੋਸਤੋ, ਹਫਤੇ ਨੂੰ ਇਹਦੀਆਂ ਕੁੱਤੀਆਂ ਸੂਣ ਵਾਲੀਆਂ ਨੇ, ਕਿਸੇ ਰਾਖੀ ਖਾਤਰ ਵਧੀਆ ਪੂਰਾ।
ਮਹਾਂ ਵੀ ਦਿਨੇ ਸੂਊਗਾ ਸੌਂਗਾ, ਰਾਤ ਨੂੰ ਨਹੀਂ ਸੌਂਦਾ ਹੈਗਾ ਇਹ।
ਠੀਕ ਆ, ਠੀਕ ਆ। ਲੈ ਦੋਸਤੋ, ਕੱਦ ਤੁਸੀਂ ਦੇਖ ਸਕਦੇ ਹੋਗੇ ਤੇ ਸੰਗਲ ਵੀ ਮੱਝ ਵਾਲਾ ਲੱਗਿਆ ਹੋਇਆ ਹੈਗਾ, ਇੰਨਾ ਜਾਨਦਾਰ ਹੈਗਾ ਕਿ ਪੂਰਾ ਤਕੜਾ ਹੀ ਹੈਗਾ।